ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰ ਰਹੇ ਨੇ। ਹੜ੍ਹਾਂ ਦੀ ਮਾਰ ਹੇਠ ਤਕਰੀਬਨ ਪੂਰਾ ਪੰਜਾਬ ਹੀ ਆਇਆ ਹੋਇਆ ਹੈ। ਡਾਇਰੈਕਟਲੀ ਇਨਡਾਇਰੈਕਟਲੀ ਆਪਾਂ ਸਾਰੇ ਇਫੈਕਟ ਹੈ ਉਹਦੇ ਤੋਂ। ਜੇ ਆਪਾਂ ਖੁਦ ਕੁਝ ਜ਼ਿਲ੍ਹਿਆਂ 'ਚ ਨਹੀਂ ਵੀ ਹੜ੍ਹ ਆਏ ਤਾਂ ਸਾਡੇ ਕੋਈ ਮਿੱਤਰ ਪਿਆਰੇ, ਸਾਡੇ ਰਿਸ਼ਤੇਦਾਰ ਉੱਥੇ ਬੈਠੇ ਨੇ ਤੇ ਆਪਣਾ ਸਾਰਿਆਂ ਦਾ ਮਨ ਹੈ ਜਿਹੜਾ ਬੜਾ ਪੀੜਾ ਮਹਿਸੂਸ ਕਰ ਰਿਹਾ। ਤੇ ਇਹੋ ਜਿਹੇ ਮੌਕੇ ਤੇ ਪਹਿਲਾਂ ਤਾਂ ਸਾਡਾ ਮਨ ਹੈ ਨਹੀਂ ਸੀ ਵੀ ਆਪਾਂ ਪ੍ਰੈਸ ਵਾਰਤਾ ਕਰੀਏ, ਪਰ ਇੱਕ ਮੁੱਦਾ ਹੀ ਇਹੋ ਜਿਹਾ ਆ ਗਿਆ ਕਿ ਸਾਨੂੰ ਇਹ ਤੁਹਾਨੂੰ ਸਾਰਿਆਂ ਨੂੰ ਖੇਚਲ ਵੀ ਦੇਣੀ ਪਈ ਹੈ। ਤੇ ਪਹਿਲਾਂ ਤਾਂ ਆਪਾਂ ਹੜ੍ਹਾਂ ਦੀ ਉਹ ਗੱਲ ਕਰ ਲਈਏ ਕਿ ਜਿਸ ਤਰੀਕੇ ਦੇ ਮਾਹੌਲ ਪੂਰੇ ਪੰਜਾਬ 'ਚ ਬਣਿਆ ਹੋਇਆ ਹੈ, ਉਸ ਮਾਹੌਲ ਦੇ ਵਿੱਚ ਮੈਂ ਦੇਖਿਆ ਕਿ ਪੰਜਾਬੀ ਆਪ ਹੀ ਇੱਕ ਦੂਜੇ ਦੀ ਬਾਂਹ ਫੜ ਕੇ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਸਰਕਾਰਾਂ ਤਕਰੀਬਨ ਮਨਫੀ ਨੇ, ਹੈਗੀਆਂ ਨੇ ਸਿਰਫ ਫੋਟੋ ਸੈਸ਼ਨ ਕਰਾਉਣ ਵਾਸਤੇ ਸਾਰੇ, ਚਾਹੇ ਕੇਂਦਰ ਤੋਂ ਆਪਾਂ ਲਾ ਲਈਏ, ਚਾਹੇ ਆਪਾਂ ਸੂਬਾ ਸਰਕਾਰ ਦੀ ਗੱਲ ਕਰ ਲਈਏ, ਫੋਟੋ ਸੈਸ਼ਨ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਰਹੇ ਨੇ। ਪਰ ਜੇਕਰ ਗਰਾਊਂਡ ਰਿਐਲਿਟੀਜ਼ ਨੂੰ ਦੇਖਿਆ ਜਾਵੇ ਤਾਂ ਬਲਕਿ ਮੈਂ ਧੰਨਵਾਦ ਵੀ ਕਰਾਂਗੀ ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਾਡੇ ਪ੍ਰਧਾਨ ਸਾਹਿਬ ਸਿੰਘ ਸਾਹਿਬ ਜਥੇਦਾਰ giani harpreet singh ਜੀ, ਉਹਨਾਂ ਵੱਲੋਂ ਵੀ, ਉਹਨਾਂ ਸਾਰੇ ਪੰਜਾਬੀਆਂ ਦਾ, ਉਹਨਾਂ ਉਹਨਾਂ ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ ਜਿਨ੍ਹਾਂ ਨੇ ਆਪਣੇ ਰੁਤਬਿਆਂ ਨੂੰ ਵੀ ਪਿੱਛੇ ਛੱਡ ਕੇ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਬਹੁਤ ਵੱਡੇ ਵੱਡੇ ਕਲਾਕਾਰ ਵੀ ਇਸ ਪੂਰੇ ਮਾਹੌਲ ਦੇ ਵਿੱਚ ਗਰਾਊਂਡ 'ਤੇ ਜਾ ਕੇ ਕੰਮ ਕਰ ਰਹੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਕਿਉਂਕਿ ਆਪਾਂ ਤਾਂ ਵੈਸੇ ਹੀ ਆਪਾਂ ਜਾਣਦੇ ਹਾਂ ਕਿ ਕਹਿੰਦੇ ਵੀ ਹਾਂ ਆਪਾਂ ਕਿ ਪੰਜਾਬ ਹੈ ਜਿਹੜਾ ਗੁਰਾਂ ਦੇ ਨਾਂ 'ਤੇ ਹੀ ਜਿਉਂਦਾ ਹੈ, ਅਤੇ ਗੁਰਾਂ ਨੇ ਆਪ ਸੰਗਤ ਦੇ ਵਿੱਚ ਆ ਕੇ, ਸੰਗਤੀ ਰੂਪ ਦੇ ਵਿੱਚ ਆ ਕੇ ਆਪਣੇ ਦੁਖਿਆਰੇ ਸੰਗਤ ਦਾ ਜਿਹੜਾ ਉਹ ਬਾਂਹ ਫੜੀ ਹੈ, ਅਤੇ ਸਰਕਾਰਾਂ ਦਾ ਇਹਦੇ ਵਿੱਚ ਰੋਲ ਮਨਫੀ ਹੈ। ਔਰ ਖਾਸ ਕਰਕੇ ਜੇਕਰ ਆਪਾਂ ਪੰਜਾਬ ਸਰਕਾਰ ਦੀ ਉਹ ਗੱਲ ਕਰ ਲਈਏ ਤਾਂ ਉਹ ਤਾਂ ਇੱਕ ਕਿਸਮ ਦਾ ਸਿਰਫ ਸੀ ਐਮ ਸਾਹਿਬ ਹੀ ਹਸਪਤਾਲ ਨਹੀਂ ਪਏ, ਪੂਰੀ ਪੰਜਾਬ ਸਰਕਾਰ ਹੀ ਹਸਪਤਾਲ ਦੇ ਵਿੱਚ ਹੈ ਇਸ ਵਕਤ। ਆਪਾਂ ਕਹਿ ਸਕਦੇ ਹਾਂ ਕਿ ਵੈਂਟੀਲੇਟਰ 'ਤੇ, ਕਿਉਂਕਿ ਕੋਈ ਵੀ ਇੱਕ ਇੱਕ ਕੰਕਰੀਟ ਪ੍ਰੋਗਰਾਮ ਹੈ ਜਿਹੜਾ ਹੜ੍ਹਾਂ ਹੜ੍ਹ ਦੀ ਰਾਹਤ ਵਾਸਤੇ ਦੇਣਾ ਚਾਹੀਦਾ ਸੀ, ਉਹ ਪ੍ਰੋਗਰਾਮ ਪੂਰੇ ਦ੍ਰਿਸ਼ ਦੇ ਵਿੱਚੋਂ ਗਾਇਬ ਹੈ। ਅਤੇ ਸੈਂਟਰ ਦੀ ਗੱਲ ਕਰ ਲਈਏ, ਉੱਥੇ ਵੀ ਆਪਾਂ ਦੇਖਦੇ ਹਾਂ ਕਿਉਂਕਿ ਇਸ ਵਕਤ ਜੇਕਰ ਆਪਾਂ ਸਾਰੇ ਦੇਖ ਵੀ ਰਹੇ ਹਾਂ ਕਿ ਬੀ ਬੀ ਐਮ ਬੀ ਦਾ ਬਹੁਤ ਵੱਡਾ ਰੋਲ ਹੈ ਜਿਹੜਾ ਉਹ ਗਲਤ ਤਰੀਕੇ ਦੇ ਨਾਲ ਸਾਹਮਣੇ ਆ ਰਿਹਾ, ਅਤੇ ਬੀ ਬੀ ਐਮ ਬੀ 'ਤੇ ਸਰਕਾਰ ਦੀ, ਮੌਜੂਦਾ ਸਰਕਾਰ ਦੀ ਨਲਾਇਕੀ ਆਪਾਂ ਕਹਿ ਸਕਦੇ ਹਾਂ ਕਿ ਕੰਟਰੋਲ ਪੂਰੀ ਤਰ੍ਹਾਂ ਹੁਣ ਕੇਂਦਰ ਸਰਕਾਰ ਦਾ ਹੀ ਹੋ ਚੁੱਕਿਆ, ਅਤੇ ਪਾਣੀਆਂ ਨੂੰ ਕਿਸ ਤਰੀਕੇ ਨਾਲ ਛੱਡਿਆ ਜਾਣਾ ਚਾਹੀਦਾ ਸੀ ਅਤੇ ਕਿਸ ਤਰੀਕੇ ਨਾਲ ਇਸ ਵਕਤ ਜੋ ਭਾਖੜਾ ਆਪਾਂ ਡੈਮ ਦੀ ਉਹ ਗੱਲ ਕਰ ਲਈਏ, ਪੱਚੀ ਫੀਸਦੀ ਜਿਹੜਾ ਡੈਮ ਹੈ ਉਹ ਬਿਲਕੁਲ ਇਹ ਮਲਬੇ ਦੇ ਨਾਲ ਭਰਿਆ ਹੋਇਆ ਨਹੀਂ, ਪੱਚੀ ਫੀਸਦੀ ਪਾਣੀ ਉਹ ਡੈਮ ਹੋਰ ਲੈ ਸਕਦਾ ਸੀ। ਡੀਸਿਲਟਿੰਗ ਦਾ ਕਿਤੇ ਵੀ ਕੋਈ ਹੁਣ ਤੱਕ ਕੋਈ ਪ੍ਰੋਗਰਾਮ ਨਹੀਂ ਬਣਿਆ। ਸੋ ਇਹ ਗੱਲਾਂ ਤਾਂ ਹੈਗੀਆਂ ਨੇ ਅਤੇ ਸਾਡੀ ਬਿਨਾਂ ਸ਼ੱਕ ਸਾਡੇ ਵਰਕਰ ਸਾਹਿਬਾਨ, ਸਾਡੇ ਲੀਡਰ ਸਾਹਿਬਾਨ ਸਾਰੇ ਲੱਗੇ ਹੋਏ ਨੇ, ਸਾਡੀ ਪਾਰਟੀ ਦੇ ਵੀ ਗਰਾਊਂਡ 'ਤੇ ਜਾ ਕੇ ਕੰਮ ਕਰ ਰਹੇ ਨੇ, ਸਾਰਿਆਂ ਦੀ ਬਾਂਹ ਵੀ ਫੜ ਰਹੇ ਨੇ। ਅਤੇ ਅਜਿਹੇ ਮੌਕੇ 'ਤੇ ਇੱਕ ਇਹੋ ਜਿਹੀ ਜਿਹੜੀ ਗੱਲ ਹੈ ਜਿਹੜੀ ਉਹ ਸਾਹਮਣੇ ਆ ਗਈ ਕਿ ਸਾਨੂੰ ਮਜਬੂਰ ਹੋਣਾ ਪਿਆ ਵੀ ਤੁਹਾਡੇ ਅਸੀਂ ਰੂਬਰੂ ਹੋ ਸਕੀਏ।
ਕਿਉਂਕਿ ਵੈਸੇ ਤਾਂ ਅਸੀਂ ਮਹਿਸੂਸ ਕਰਦੇ ਹਾਂ ਕਿ ਇਹਨਾਂ ਮੁੱਦਿਆਂ 'ਤੇ ਕਦੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਵੋਟਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ, ਪਰ ਜੇਕਰ ਦੂਜੇ ਬੰਦੇ ਕੋਈ ਸਿਆਸਤ ਕਰਦੇ ਹੋਣ ਤਾਂ ਉਹ ਚੀਜ਼ ਨੂੰ ਨੰਗਾ ਕਰਨਾ ਵੀ ਬੜਾ ਜ਼ਰੂਰੀ ਹੋ ਜਾਂਦਾ ਹੈ। ਜਿਹੜਾ ਹੁਣ ਅੱਜ ਅਸੀਂ ਖੁਲਾਸਾ ਕਰਨ ਜਾ ਰਹੇ ਹਾਂ, ਉਹਦੇ ਨਾਲ ਮੇਰੇ ਖਿਆਲ 'ਚ ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਵਰਕਰ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਜੁੜੇ ਹੋਏ ਵਰਕਰ ਨੇ, ਉਹਨਾਂ ਨੂੰ ਵੀ ਇਹ ਸੁਣ ਕੇ ਅੰਦਰੋਂ ਅੰਦਰ ਹੀ ਮੇਰੇ ਖਿਆਲ 'ਚ ਸ਼ਰਮ ਮਹਿਸੂਸ ਹੋਊਗੀ ਕਿ ਅਸੀਂ ਕਿਸ ਤਰੀਕੇ ਨਾਲ ਆਪਣੀਆਂ ਸੰਸਥਾਵਾਂ ਨੂੰ ਮਿਸਯੂਜ਼ ਕਰ ਰਹੇ ਹਾਂ। ਆਮ ਤੌਰ 'ਤੇ ਦੋਸ਼ ਤਾਂ ਲੱਗਦਾ ਰਿਹਾ ਹੈ, ਦੇਖੋ ਸਾਰੇ ਅਸੀਂ ਵੀ ਮੈਂਬਰ ਐਸ ਜੀ ਪੀ ਸੀ ਹਾਂ, ਅਸੀਂ ਸਾਰੇ ਬੈਠੇ ਆ, ਤੁਸੀਂ ਦੇਖ ਰਹੇ ਹੋ। ਦੋਸ਼ ਤਾਂ ਇਹ ਲੱਗਦਾ ਹੀ ਰਿਹਾ ਕਿ ਗੁਰੂ ਦੀ ਗੋਲਕ ਹੈ ਜਿਹਦਾ ਮੂੰਹ ਗਰੀਬ ਦੇ ਗਰੀਬ ਵੱਲ ਨੂੰ ਹੋਣਾ ਚਾਹੀਦਾ ਹੈ, ਉਹ ਮਿਸਯੂਜ਼ ਹੋ ਰਿਹਾ ਪੋਲੀਟੀਕਲ ਕਾਰਨਾਂ ਕਰਕੇ, ਸਿਆਸਤ ਨੂੰ ਚਮਕਾਉਣ ਵਾਸਤੇ। ਤੇ ਜਿਹੜਾ ਖੁਲਾਸਾ ਅਸੀਂ ਅੱਜ ਤੁਹਾਡੇ ਨਾਲ ਕਰਨਾ ਹੈ, ਉਹ ਨਰੋਲ ਤੁਹਾਡੇ ਸਾਹਮਣੇ ਇਹ ਚੀਜ਼ ਆ ਜਾਣੀ ਕਿ ਹੜ੍ਹਾਂ ਦੇ ਵਕਤ ਵੀ ਵੱਡੇ ਵੱਡੇ ਜਿਹੜੇ ਐਲਾਨ ਗਰਾਊਂਡ 'ਤੇ ਜਾ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਉਹਨਾਂ ਦੇ ਬਾਕੀ ਦੇ ਜਿਹੜੇ ਵੱਡੇ ਲੀਡਰ ਨੇ ਉਹ ਕਰ ਰਹੇ ਨੇ ਕਿ ਅਸੀਂ ਇੰਨੇ ਹਜ਼ਾਰ ਲੀਟਰ ਅਸੀਂ ਡੀਜ਼ਲ ਦੇਵਾਂਗੇ, ਇਸ ਤਰੀਕੇ ਨਾਲ ਅਸੀਂ ਕਰੋੜਾਂ ਰੁਪਏ ਦੀ ਅਸੀਂ ਰਾਹਤ ਉਹਨਾਂ ਨੂੰ ਦੇਵਾਂਗੇ। ਦੇਣ ਚੰਗੀ ਗੱਲ ਹੈ, ਉਹ ਸਾਰਿਆਂ ਦਾ ਫਰਜ਼ ਬਣਦਾ ਹੈ ਨਾ, ਪਰ ਜੇਕਰ ਗੁਰੂ ਦੀ ਗੋਲਕ ਦੇ ਵਿੱਚੋਂ ਇਹ ਚੀਜ਼ ਜਾਵੇ, ਉਹ ਗੋਲਕ ਜਿਹੜੀ ਆਪਾਂ ਦੇਖਦੇ ਹਾਂ ਕਿ ਦਸ ਦਸ ਰੁਪਏ ਆਪਾਂ ਜਾ ਕੇ ਮੱਥਾ ਟੇਕਦੇ ਹਾਂ, ਕਿਹੜੀਆਂ ਭਾਵਨਾਵਾਂ ਦੇ ਨਾਲ ਅਸੀਂ ਮੱਥਾ ਟੇਕਦੇ ਹਾਂ, ਤੇ ਉਹ ਪੈਸਾ ਜੇਕਰ ਪੋਲੀਟੀਕਲ ਕਾਰਨਾਂ ਵਾਸਤੇ ਯੂਜ਼ ਹੋਵੇ ਤਾਂ ਉਹ ਫਿਰ ਮੇਰੇ ਖਿਆਲ 'ਚ ਸਾਡੇ ਸਾਰਿਆਂ ਵਾਸਤੇ ਸੋਚਣ ਵਾਲੀ ਵੀ ਗੱਲ ਹੈ ਔਰ ਸਾਨੂੰ ਮੇਰੇ ਖਿਆਲ 'ਚ ਇਸ ਗੱਲ ਦਾ ਵਿਰੋਧ ਵੀ ਕਰਨਾ ਚਾਹੀਦਾ ਹੈ ਤੇ ਸੰਗਤ ਦੇ ਵਿੱਚ ਇਹ ਜਿਹੜੀ ਚੀਜ਼ ਹੈ, ਸੰਗਤ ਦੀ ਕਚਹਿਰੀ ਦੇ ਵਿੱਚ ਇਹ ਚੀਜ਼ ਆਉਣੀ ਵੀ ਚਾਹੀਦੀ ਹੈ। ਤੇ ਇਹ ਮੈਂ ਹੁਣ ਬੇਨਤੀ ਕਰੂੰਗੀ ਮੁੰਡਿਆਂ ਨੂੰ ਕਿ ਜਿਹੜੀ ਇੱਕ ਬਾਈਟ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ, ਉਹ ਬਾਈਟ ਜ਼ਰੂਰ ਸਾਡੇ ਵੀਰਾਂ ਨੂੰ, ਮੀਡੀਆ ਵਾਲਿਆਂ ਨੂੰ ਦਿਖਾਈ ਜਾਵੇ, ਜਿੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਐਲਾਨ ਕਰ ਰਹੇ ਨੇ। ਇਹ ਚਾਰ ਜਾਂ ਪੰਜ ਸਤੰਬਰ ਦੀ ਇਹ ਗੱਲ ਹੈ, ਇਹ ਮੇਰੇ ਖਿਆਲ ਦੇਖ ਲਈ ਜਾਵੇ ਪਹਿਲਾਂ।
ਇਕੱਠੇ ਰਲ ਕੇ ਕਰ ਲਓ। ਦੋ ਹਜ਼ਾਰ ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ, ਠੀਕ ਹੈ? ਹੋਰ ਵੀ ਲੋੜ ਪਈ, ਠੀਕ ਹੈ, ਦੋ ਤਿੰਨ ਹਜ਼ਾਰ ਲੀਟਰ ਮੈਨੂੰ ਟੈਲੀਫੋਨ ਕਰ ਦਿਓ, ਮੈਂ ਭੇਜ ਜਾਊਂਗਾ। ਇੱਕ ਡੀਜ਼ਲ ਦੀ ਕਮੀ ਨਹੀਂ ਉਹ ਮੈਂ। ਅੱਛਾ, ਫਿਰ ਐਂ ਕਰਦੇ ਆ, ਤੁਹਾਨੂੰ ਦੋ ਹਜ਼ਾਰ ਲੀਟਰ ਡੀਜ਼ਲ ਤੇ ਠੀਕ ਹੈ ਜੀ। ਪੈਸੇ ਮੈਂ ਲੱਖ ਰੁਪਏ ਕੈਸ਼ ਦੇ ਇੱਕ ਮੋਟਰਸਾਈਕਲ ਠੀਕ ਹੈ। ਇੱਥੇ ਤੇ ਹੁਣ ਹੁਣ ਤੁਹਾਡੇ ਵਾਸਤੇ ਮੈਂ ਮੈਂ ਕਿਹਾ ਦੋ ਹਜ਼ਾਰ ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਏ ਮੈਂ ਤੇ ਕੈਸ਼ ਦੇ ਗਿਆ।
ਇਹ ਤਾਂ ਹੋ ਗਈ ਜੀ ਗੱਲ। ਇਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ? ਹੁਣ ਜਿਹੜੀ ਗੱਲ ਅਸੀਂ ਤੁਹਾਡੇ ਧਿਆਨ ਹਿੱਤ ਲਿਆਉਣਾ ਚਾਹੁੰਦੇ ਹਾਂ, ਇਸ ਤੋਂ ਅਗਲੀ ਗੱਲ ਇਹ ਹੋ ਗਈ ਕਿ ਚਾਰ ਜਾਂ ਪੰਜ ਤਰੀਕ ਦੀ ਇਹ ਸੁਖਬੀਰ ਸਿੰਘ ਬਾਦਲ ਐਲਾਨ ਕਰਕੇ ਜਾਂਦੇ ਨੇ ਤੇ ਛੇ ਨੌ ਦੋ ਹਜ਼ਾਰ ਪੱਚੀ ਨੂੰ ਮੈਨੇਜਰ ਸਾਹਿਬ ਨੇ ਗੁਰਦੁਆਰਾ ਸ਼੍ਰੀ ਨਨਕਿਆਣਾ ਸਾਹਿਬ ਸੰਗਰੂਰ, ਐਸ ਜੀ ਪੀ ਸੀ ਦੇ ਅਧਿਕਾਰ ਹੇਠ ਹੈ ਗੁਰਦੁਆਰਾ ਸਾਹਿਬ, ਉਹ ਚਿੱਠੀ ਲਿਖਦੇ ਨੇ ਐਸ ਜੀ ਪੀ ਸੀ ਨੂੰ। ਮੈਂ ਥੋੜ੍ਹਾ ਜਿਹਾ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੀ ਹਾਂ ਕਿਉਂਕਿ ਚਾਰ ਕੁ ਲਾਈਨਾਂ ਨੇ। ਮੈਨੇਜਰ ਸਾਹਿਬ, ਸੌਰੀ, ਉਹ ਜਿਹੜੀ ਚਿੱਠੀ ਹੈ ਉਹ ਉਸ ਤੋਂ ਬਾਅਦ ਜਿਹੜੀ ਚਿੱਠੀ ਆਈ ਹੈ ਨਾ ਜੀ, ਛੇ ਤਰੀਕ ਦੀ ਇਹ ਚਿੱਠੀ ਹੈ, ਜਿਹਦੇ 'ਚ ਉਹ ਮੰਗਦੇ ਨੇ, ਇਹ ਗੱਲ ਡਿਮਾਂਡ ਕਰਦੇ ਨੇ ਕਿ ਸਾਨੂੰ ਅਸੀਂ ਇਹ ਤੇਲ ਦੇਣਾ, ਪ੍ਰਵਾਨਗੀ ਮੰਗਦੇ ਨੇ ਤੇਲ ਦੇਣ ਦੀ, ਹੈ ਨਾ ਜੀ।
ਪ੍ਰਵਾਨਗੀ ਮੰਗਦੇ ਉਹਨਾਂ ਤੋਂ।
ਉਸ ਚਿੱਠੀ ਦੇ ਕੰਮ ਕਰਦੇ ਆ ਫਿਰ ਨੌ ਨੌ ਨੂੰ, ਦੋ ਤਿੰਨ ਦਿਨਾਂ ਬਾਅਦ ਹੀ ਨੌ ਤਰੀਕ ਨੂੰ ਉੱਪਰੋਂ ਮੀਤ ਮੈਨੇਜਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਚਿੱਠੀ ਮੈਨੇਜਰ ਸਾਹਿਬ ਨੂੰ ਆਉਂਦੀ ਹੈ, ਨਨਕਿਆਣਾ ਸਾਹਿਬ ਨੂੰ, ਮੀਤ ਸਕੱਤਰ ਵੱਲੋਂ ਮੀਤ, ਠੀਕ ਹੈ ਜੀ। ਉਹ ਕੀ ਹੈ? ਡੀਜ਼ਲ ਖਰੀਦ ਕਰਨ ਬਾਰੇ ਸ਼੍ਰੀਮਾਨ ਜੀ, ਆਪ ਵੱਲੋਂ ਪੱਤਰਿਕਾ ਨੰਬਰ ਚਾਰ ਸੌ ਇਕਤਾਲੀ ਮਿਤੀ ਛੇ ਨੌ ਦੋ ਹਜ਼ਾਰ ਪੱਚੀ ਰਾਹੀਂ ਕੀਤੀ ਮੰਗ ਦੇ ਆਧਾਰ ਉੱਪਰ ਸਕੱਤਰ ਸਾਹਿਬ ਨੇ ਪ੍ਰਬੰਧਕੀ ਕਮੇਟੀ ਦੀ ਪ੍ਰਵਾਨਗੀ ਦੀ ਆਸ ਪੁਰ ਪੰਜਾਬ ਵਿੱਚ ਆਏ ਹੜ੍ਹਾਂ ਦੀ ਸਥਿਤੀ ਨੂੰ ਮੁੱਖ ਰੱਖਦਿਆਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਮੈਂਬਰ ਸਾਹਿਬ ਜਾਇਦਾਦ ਸਬ ਕਮੇਟੀ ਅਤੇ ਗੁਰਦੁਆਰਾ ਇੰਸਪੈਕਟਰ ਦੀ ਹਾਜ਼ਰੀ ਵਿੱਚ ਤਿੰਨ ਹਜ਼ਾਰ ਲੀਟਰ ਡੀਜ਼ਲ ਖਰੀਦ ਕਰਨ ਦੀ ਸਕੱਤਰ ਸਾਹਿਬ ਨੇ ਆਗਿਆ ਦੇ ਦਿੱਤੀ। ਉਹਨਾਂ ਨੂੰ ਆਗਿਆ ਆ ਗਈ ਜੀ ਨੌ ਤਰੀਕ ਦੀ। ਹੁਣ ਉਸ ਤੋਂ ਅੱਗੇ ਫਿਰ ਕੀ ਹੁੰਦਾ ਹੈ? ਮਨਜ਼ੂਰੀ ਮਿਲ ਗਈ ਜੀ ਤੇਲ ਖਰੀਦਣ ਦੀ। ਅਤੇ ਇਹਦੇ ਵਿੱਚ ਲੋਕਲ ਮੈਂਬਰ ਨੇ ਸਾਡੇ ਐਸ ਜੀ ਪੀ ਸੀ ਦਾ ਇੱਕ, ਦੇਖੋ ਤਿੰਨ ਹਜ਼ਾਰ ਲੀਟਰ ਇੱਕ ਵੱਡੀ ਅਮਾਊਂਟ ਹੈ, ਅਮਾਊਂਟ ਦਾ ਉਹਨੇ ਤੇਲ ਆਉਣਾ ਹੈ। ਉਹਦੇ 'ਚ ਲੋਕਲ ਮੈਂਬਰ ਨੇ ਜਿਹੜੇ, ਉਹਨਾਂ 'ਚੋਂ ਇੱਕ ਲੋਕਲ ਮੈਂਬਰ ਬਹਿਣੀਵਾਲ ਸਾਹਿਬ ਸਾਡੇ ਨਾਲ ਬੈਠੇ, ਹੋਰ ਮੈਂਬਰ ਵੀ ਨੇ, ਕਿਸੇ ਦੇ ਧਿਆਨ ਹਿੱਤ ਇਹ ਕੋਈ ਵੀ ਗੱਲ ਨਹੀਂ, ਨਾ ਹੀ ਉਹਨਾਂ ਤੋਂ ਕੋਈ ਸਾਈਨ ਵਗੈਰਾ ਕਰਵਾਇਆ ਗਿਆ, ਕਿਸੇ ਦੀ ਕੋਈ ਸਿਫਾਰਸ਼ ਨਹੀਂ ਪਵਾਈ ਗਈ, ਸਿੱਧੀ ਸਿੱਧਾ ਚਿੱਠੀ ਪੱਤਰ ਇੱਕ ਚੱਲ ਰਿਹਾ ਪੋਲੀਟੀਕਲ ਲੈਵਲ 'ਤੇ, ਠੀਕ ਹੈ ਜੀ। ਅਤੇ ਹੁਣ ਅਗਲੀ ਮੈਂ ਬੇਨਤੀ ਕਰੂੰਗੀ ਤਸਵੀਰ ਦਿਖਾਈ ਜਾਵੇ ਕਿ ਐਸ ਜੀ ਪੀ ਸੀ ਦੇ ਦੇ ਟੈਂਕਰ ਕਿਵੇਂ ਤੇਲ ਭਰਵਾਏ ਜਾ ਰਹੇ ਨੇ ਉੱਥੇ।
ਉਹ ਹਲਕਾ ਇੰਚਾਰਜ ਖੜਾ ਹੋਇਆ।
ਹੁਣ ਇਹਦੇ 'ਚ ਇਹਦੇ 'ਚ ਹੁਣ ਆਪਾਂ ਇਹ ਗੱਲ ਕਲੀਅਰ ਹੈ, ਜਦੋਂ ਬਾਦਲ ਸਾਹਿਬ ਅਨਾਉਂਸ ਕਰ ਰਹੇ ਨੇ ਉਦੋਂ ਵੀ ਹਲਕਾ ਇੰਚਾਰਜ ਨੇ ਜਿਹੜੇ ਖੰਡੇਵਾਲ ਸਾਹਿਬ, ਉਹ ਨਾਲ ਖੜ੍ਹੇ ਨੇ। ਅਤੇ ਜਦੋਂ ਹੁਣ ਐਸ ਜੀ ਪੀ ਸੀ ਦਾ ਤੇਲ ਐਸ ਜੀ ਪੀ ਸੀ ਦੇ ਖਰਚੇ 'ਤੇ ਉਹ ਤੇਲ ਭਰਵਾਇਆ ਜਾ ਰਿਹਾ, ਐਸ ਜੀ ਪੀ ਸੀ ਕਰੇ, ਮੈਂ ਕਹਿੰਦੀ ਉਹ ਜ਼ਿਆਦਾ ਵੀ ਕਰਨਾ ਚਾਹੀਦਾ ਐਸ ਜੀ ਪੀ ਸੀ ਨੂੰ। ਇਸ ਤੋਂ ਸਿਰਫ ਤੇਲ ਦੀ ਗੱਲ ਨਹੀਂ, ਹੋਰ ਜਿਹੜੀਆਂ ਜ਼ਰੂਰਤਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਪਰ ਇਹ ਐਲਾਨ ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ ਵੱਲੋਂ ਹੀ ਕਿਉਂ ਨਾ ਹੋਣ, ਅਤੇ ਜਦੋਂ ਤੇਲ ਦੀ ਵੰਡ ਵੰਡਾਈ ਹੋਵੇ ਤਾਂ ਉਹ ਵੰਡ ਵੰਡਾਈ ਵੇਲੇ ਪ੍ਰਧਾਨ ਸਾਹਿਬ ਖੁਦ ਹੋਣ ਜਾਂ ਉਹ ਉਸ ਹਲਕੇ ਦੇ ਮੈਂਬਰ ਦੀ ਜ਼ਿੰਮੇਵਾਰੀ ਲਾ ਦੇਣ, ਉਹ ਮੈਂਬਰ ਹਾਜ਼ਰ ਹੋਣ, ਜਾਂ ਐਸ ਜੀ ਪੀ ਸੀ ਦੇ ਮੁਲਾਜ਼ਮ ਹੀ ਹਾਜ਼ਰ ਹੋਣ। ਪਰ ਉੱਥੇ ਹਾਜ਼ਰ ਕੌਣ ਹੈ? ਕਿਉਂਕਿ ਇੱਕ ਪਾਸੇ ਤਾਂ ਇਹ ਗੱਲ ਵਾਰ-ਵਾਰ ਇਹ ਕਹੀ ਜਾ ਰਹੀ ਹੈ ਕਿ ਐਸ ਜੀ ਪੀ ਸੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਬਾਦਲ ਪਰਿਵਾਰ ਦਾ ਕੋਈ ਦਖਲ ਅੰਦਾਜ਼ੀ, ਕੋਈ ਕਿਸੇ ਕਿਸਮ ਦੀ ਦਖਲ ਅੰਦਾਜ਼ੀ ਨਹੀਂ, ਪਰ ਫਿਰ ਆਪਾਂ ਪੋਲੀਟੀਕਲ ਕਾਰਨਾਂ ਕਰਕੇ ਸਿਆਸੀ ਮੁਫਾਦ ਦੇ ਵਾਸਤੇ ਆਪਾਂ ਇਹ ਇਹ ਹੁਣ ਇਹ ਇੱਕ ਬਹੁਤ ਵੱਡਾ ਸਬੂਤ ਹੈ ਕਿ ਕਿਸ ਤਰੀਕੇ ਨਾਲ ਐਲਾਨ ਇੱਕ ਪੋਲੀਟੀਕਲ ਲੈਵਲ 'ਤੇ ਹੋ ਰਿਹਾ ਤੇ ਉਹਦੀ ਪੂਰਤੀ ਹੈ ਜਿਹੜੀ ਧਾਰਮਿਕ ਸੰਸਥਾ, ਜਿਹੜੀ ਇਕੱਲੀ ਅਕਾਲੀ ਦਲ ਦੀ ਸੰਸਥਾ ਨਹੀਂ, ਉਹ ਸਾਡੇ ਸਾਰੇ ਸਿੱਖ ਸੰਗਤ ਦੀ ਉਹ ਸੰਸਥਾ ਹੈ। ਉਹ ਪੈਸੇ ਨੂੰ, ਉਸ ਸਰਮਾਏ ਨੂੰ, ਇੱਕ ਸਰਬ ਸਰਬ ਸਾਂਝੀ ਜਿਹੜੀ ਸੰਸਥਾ ਹੈ, ਉਹ ਸਰਮਾਏ ਨੂੰ ਕਿਸ ਤਰੀਕੇ ਨਾਲ ਪੋਲੀਟੀਕਲ ਕਾਰਨਾਂ ਕਰਕੇ ਆਪਣੇ ਨਿੱਜੀ ਮਫਾਦਾਂ ਦੇ ਵਾਸਤੇ ਯੂਜ਼ ਕਰਿਆ ਜਾ ਰਿਹਾ ਹੈ। ਇਹ ਸਾਡੀ ਸਿੱਖ ਸੰਗਤ ਨੂੰ ਬੇਨਤੀ ਹੈ। ਇਹ ਤਾਂ ਸਿਰਫ ਇੱਕ ਉਦਾਹਰਨ ਹੈ, ਇਹ ਅਸੀਂ ਉਦਾਹਰਨ ਲੈ ਕੇ ਆਏ ਹਾਂ, ਇਹ ਸਾਰੇ ਹਲਕਿਆਂ 'ਚ ਇਹੀ ਹਾਲ ਹੋਊਗਾ, ਹੋ ਰਿਹਾ ਬਲਕਿ। ਤਾਂ ਇੱਕ ਤਾਂ ਮੀਡੀਆ ਨੂੰ ਮੇਰੀ ਬੇਨਤੀ ਹੈ, ਤੁਸੀਂ ਸਾਰੇ ਬਹੁਤ ਹੀ ਜਾਗਰੂਕ, ਕਿਉਂਕਿ ਪੰਜਾਬ ਦਾ ਮੀਡੀਆ ਮੰਨਿਆ ਹੋਇਆ ਕਿ ਜਾਗਰੂਕਤਾ ਦੇ ਨਾਲ ਉਹ ਕੰਮ ਕਰਦਾ ਹੈ। ਇੱਕ ਤਾਂ ਇਹ ਕਿ ਹਰ ਇੱਕ ਹਲਕੇ ਦੇ ਵਿੱਚ ਜਿੱਥੇ ਜਿੱਥੇ ਵੀ ਐਸ ਜੀ ਪੀ ਸੀ ਦੇ ਵੱਲੋਂ ਕੋਈ ਰਸਦ ਜਾ ਰਹੀ ਹੈ, ਕੋਈ ਤੇਲ ਜਾ ਰਿਹਾ, ਉੱਥੇ ਜ਼ਰੂਰ ਇਹ ਚੀਜ਼ ਦੀ ਪੜਚੋਲ ਤੁਸੀਂ ਆਪਣੇ ਪੱਧਰ 'ਤੇ ਜਿੰਨਾ ਕੁ ਅਸੀਂ ਕਰ ਸਕਦੇ ਅਸੀਂ ਕਰਾਂਗੇ। ਇਹ ਚੀਜ਼ ਅਸੀਂ ਕੱਢ ਕੇ ਲਿਆਂਦੀ ਹੈ। ਹੋਰ ਵੀ ਜਿਸ ਪੱਧਰ 'ਤੇ ਹੋਊਗਾ, ਤੁਹਾਨੂੰ ਹਰੇਕ ਥਾਂ ਇਹ ਚੀਜ਼ਾਂ ਮਿਲਣਗੀਆਂ ਕਿ ਕਿਸ ਤਰੀਕੇ ਨਾਲ ਇੱਕ ਬਹੁਤ ਹੀ ਵੱਡੀ ਸੰਸਥਾ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿੱਖ ਸੰਸਥਾ ਨੂੰ ਇੱਕ ਪੋਲੀਟੀਕਲ ਪਾਰਟੀ ਆਪਣੇ ਨਿੱਜੀ ਮਫਾਦਾਂ ਦੇ ਵਾਸਤੇ ਯੂਜ਼ ਕਰ ਰਹੀ ਹੈ, ਜਿਸ ਚੀਜ਼ ਦਾ ਰੌਲਾ ਸਾਲਾਂ ਤੋਂ ਹਰੇਕ ਜਿਹੜਾ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ ਉਹ ਪਾ ਰਿਹਾ ਹੈ ਔਰ ਇਹ ਦੁਹਾਈ ਦੇ ਰਿਹਾ ਕਿ ਇਹ ਚੀਜ਼ਾਂ 'ਤੇ ਰੋਕ ਲੱਗਣੀ ਚਾਹੀਦੀ ਹੈ। ਸੋ ਹੁਣ ਵੀ ਸਾਡੀ ਤਾਂ ਬੇਨਤੀ ਇਹੀ ਹੈ ਤੁਹਾਡੇ ਸਾਰਿਆਂ ਦੇ ਰਾਹੀਂ ਕਿ ਇਹ ਚਲੋ ਹੜ੍ਹਾਂ ਦੀ ਜਿਹੜੀ ਇਹ ਗੱਲ ਨਿਕਲ ਜੂਗੀ, ਇੱਕ ਤਾਂ ਇਸ ਚੀਜ਼ ਦੀ ਪੂਰੀ ਦੀ ਘੋਖ ਹੋਣੀ ਚਾਹੀਦੀ ਹੈ ਅਤੇ ਜਿਹੜੇ ਜਿਹੜੇ ਬੰਦੇ ਇਹਦੇ 'ਚ ਦੋਸ਼ੀ ਬਣਦੇ ਨੇ ਉਹਨਾਂ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ ਅਤੇ ਸਪਸ਼ਟੀਕਰਨ ਵੀ ਜ਼ਰੂਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੇਣਾ ਬਣਦਾ ਉਹਨਾਂ ਦਾ ਕਿ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ। ਜੇਕਰ ਉਹਨਾਂ ਨੇ ਕੋਈ, ਮੈਂ ਕਹਿੰਦੀ ਵੀ ਚਾਹੇ ਅਰਬਾਂ ਰੁਪਏ ਦੀ ਉਹ ਮਦਦ ਕਰਨ ਕਰਨ ਆਪਣੇ ਪੱਲੇ ਤੋਂ ਕਰਨ, ਕਿਉਂਕਿ ਬਹੁਤ ਵੱਡੇ ਧਨਾੜ ਨੇ ਉਹ, ਪੰਜਾਬ ਦੇ ਸਭ ਤੋਂ ਵੱਡੇ ਧਨਾੜ ਨੇ, ਆਪਣੇ ਪੱਲੇ ਤੋਂ ਕਰਨ, ਪਰ ਐਸ ਜੀ ਪੀ ਸੀ ਨੂੰ ਜਿਨ੍ਹਾਂ ਜਿਹਦੇ ਬਾਰੇ ਉਹ ਆਮ ਪਬਲਿਕ 'ਚ ਹੁਣ ਬੋਲਦੇ ਨੇ ਕਿ ਸਾਡਾ ਐਸ ਜੀ ਪੀ ਸੀ ਦੇ ਕੰਮਕਾਰ 'ਚ ਕੋਈ ਦਖਲਅੰਦਾਜ਼ੀ ਨਹੀਂ, ਤਾਂ ਇਹ ਇਹ ਇਸ ਤੋਂ ਵੱਡੀ ਦਖਲਅੰਦਾਜ਼ੀ ਕੀ ਹੋਊਗੀ? ਮੇਰੇ ਖਿਆਲ 'ਚ ਇਹ ਰੋਕ ਲੱਗਣੀ ਚਾਹੀਦੀ ਹੈ। ਅਤੇ ਦੂਜਾ ਇਹ ਹੈ ਕਿ ਅਸੀਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਹਾਲਾਤ ਨੇ ਠੀਕ ਹੋਣ, ਪ੍ਰਮਾਤਮਾ ਕਰੇ ਬਹੁਤ ਛੇਤੀ ਠੀਕ ਹੋਣ, ਜਿਹੜੀ ਇੱਕ ਪੰਜਾਬ ਦੀ ਜ਼ਿੰਦਗੀ ਆ ਉਹ ਲੀਹ 'ਤੇ ਪਵੇ। ਉਸ ਤੋਂ ਬਾਅਦ ਮੈਂ ਸਮਝਦੀ ਹਾਂ ਕਿ ਗੁਰਦੁਆਰਾ ਸੁਧਾਰ ਲਹਿਰ ਜਿਹੜੀ ਪਹਿਲਾਂ ਚੱਲੀ ਸੀ ਪਾਰਟ ਟੂ ਕਰਕੇ, ਗੁਰਦੁਆਰਾ ਸੁਧਾਰ ਲਹਿਰ ਪਾਰਟ ਟੂ ਚੱਲਣੀ ਚਾਹੀਦੀ ਹੈ ਅਤੇ ਇਹ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਸਿੱਖ ਸੰਗਤ ਨੂੰ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਵੀ ਕਰਨਾ ਚਾਹੀਦਾ ਹੈ। ਅਤੇ ਕੇਂਦਰ ਸਰਕਾਰ ਨੂੰ ਵੀ ਸਾਡੀ ਬੇਨਤੀ ਹੈ, ਜਿਹੜੀ ਇਹ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ, ਕਿਉਂਕਿ ਇਹ ਪ੍ਰਬੰਧ ਪ੍ਰਬੰਧਕਾਂ ਦੇ ਵਿੱਚ ਚਾਹੇ ਮੈਂਬਰਾਂ ਦੀ ਆਪਾਂ ਗੱਲ ਕਰ ਲਈਏ, ਬਹੁਤ ਸਾਰੇ ਮੈਂਬਰ ਮਸੰਦਾਂ ਦੇ ਰੂਪ ਦੇ ਵਿੱਚ ਬੈਠੇ ਨੇ, ਬਹੁਤ ਸਾਰੀਆਂ ਖਾਮੀਆਂ ਆ ਚੁੱਕੀਆਂ ਨੇ ਅਤੇ ਉਹ ਚੋਣਾਂ ਵੀ ਛੇਤੀ ਤੋਂ ਛੇਤੀ ਜਿਹੜੀਆਂ ਐਸ ਜੀ ਪੀ ਸੀ ਦੀਆਂ ਹੋਣੀਆਂ ਚਾਹੀਦੀਆਂ ਨੇ। ਅਤੇ ਜੇਕਰ ਸਰਕਾਰ ਕਰਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪ੍ਰਧਾਨ ਸਾਹਿਬ giani harpreet singh ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਅੰਦੋਲਨ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿੱਢਣ ਦੀ ਅਸੀਂ ਵਿਉਂਤਬੰਦੀ ਵੀ ਕਰ ਰਹੇ ਹਾਂ ਕਿ ਐਸ ਜੀ ਪੀ ਸੀ, ਕਿਉਂਕਿ ਜਦੋਂ ਤੱਕ ਇਹ ਚੋਣਾਂ ਨਹੀਂ ਹੁੰਦੀਆਂ ਉਦੋਂ ਤੱਕ ਇਹ ਸਿਸਟਮ ਦੇ ਵਿੱਚ ਅਸੀਂ ਸੁਧਾਰ ਦੀ ਉਮੀਦ ਨਹੀਂ ਕਰ ਸਕਦੇ। ਸੋ ਇੰਨੀਆਂ ਮੇਰੀਆਂ ਬੇਨਤੀਆਂ ਸੀ ਕਿ ਆਪਾਂ ਨੂੰ ਹਾਂ, ਇੱਕ ਚੀਜ਼ ਹੋਰ ਹੈ ਜਿਹੜੀ ਕਿ ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਸਾਰੀ ਦੱਸੀ ਹੈ, ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਸੀ ਅੰਮ੍ਰਿਤਸਰ ਐਸ ਜੀ ਪੀ ਸੀ ਦੀ, ਉਹਦੇ ਵਿੱਚ ਵੀ ਅੱਜ ਇੱਕ ਮਤਾ ਨੰਬਰ ਤਰਵੰਜਾ ਕਰਕੇ ਇੱਕ ਮਤਾ ਆਇਆ ਹੈ।
ਅੱਜ ਵਾਲਾ ਮਤਾ ਵੀ ਦੱਸ ਦਿਓ।
ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹੂੰਗੀ ਵੀ ਉਸ ਮਤੇ ਦੇ ਵਿੱਚ ਇਹ ਚੀਜ਼ ਸਾਬਤ ਹੋ ਗਈ ਵੀ ਕਿਵੇਂ ਉਹਨਾਂ ਨੇ ਇੱਥੋਂ ਤੇਲ ਵਗੈਰਾ ਖਰੀਦਿਆ, ਹੋਰ ਥਾਂ ਵੀ ਖਰੀਦੋ ਫਰੋਖਤ ਹੋ ਰਹੀ ਹੈ। ਇੱਕ ਖੁੱਲ੍ਹਾ ਮਤਾ ਲਿਆਂਦਾ। ਦੇਖੋ, ਕਿਸੇ ਸੰਸਥਾ ਦਾ ਇੱਕ ਮਤਾ ਇੱਕ ਸਪੈਸੀਫਿਕ ਹੋਣਾ ਚਾਹੀਦਾ। ਜੇ ਕੋਈ ਅਮਾਊਂਟ ਹੈ ਜਾਂ ਕੋਈ ਸਮਾਂ ਹੈ, ਕੋਈ ਚੀਜ਼ ਹੈ, ਉਹ ਇੱਕ ਸਪੈਸੀਫਿਕਲੀ ਉਸ ਚੀਜ਼ ਨੂੰ ਮੈਂਸ਼ਨ ਕੀਤਾ ਜਾਣਾ ਚਾਹੀਦਾ ਉਸ ਮਤੇ ਦੇ ਵਿੱਚ। ਪਰ ਇੱਕ ਓਪਨ ਮਤਾ ਆ ਗਿਆ, ਵੇਗ ਮਤਾ ਇੱਕ ਆਇਆ ਹੈ, ਜਿਹਦੇ ਵਿੱਚ ਲਿਖਿਆ ਕਿ ਖਰੀਦ ਖਰੀਦਿਆ ਹੋਇਆ ਸਮਾਨ ਜਾਂ ਹੋਰ ਖਰੀਦਣਾ ਜਿਹੜਾ ਸਮਾਨ, ਉਹਦੇ ਬਾਰੇ ਜਿਹੜੇ ਸਾਰੇ ਅਧਿਕਾਰ ਨੇ ਉਹ ਸਕੱਤਰ ਨੂੰ ਦੇ ਤੇ ਐਸ ਜੀ ਪੀ ਸੀ ਦੇ ਨੂੰ। ਇਹਦੇ 'ਚ ਕੋਈ ਸਪਸ਼ਟੀਕਰਨ ਨਹੀਂ ਕਿ ਕਿੰਨੇ ਦਾ ਮਟੀਰੀਅਲ ਖਰੀਦਿਆ ਜਾਊਗਾ ਜਾਂ ਕਿੰਨੇ ਦਾ ਖਰੀਦ ਚੁੱਕੇ ਆ, ਕਿਵੇਂ ਬੰਟਵਾਰਾ ਹੋਇਆ ਅਤੇ ਆਉਣ ਸਮੇਂ 'ਚ ਕੀ ਉਹਨਾਂ ਦੀ ਬੰਟਵਾਰਾ ਕਰਨ ਦੀ ਉਹਨਾਂ ਦੀ ਰੂਪਰੇਖਾ ਹੈ। ਤੁਸੀਂ ਭਾਵੇਂ ਮੈਂ ਕਹਿੰਦੀ ਐਸ ਜੀ ਪੀ ਸੀ ਦਾ, ਕਿਉਂਕਿ ਜਿਹੜਾ ਪੈਸਾ ਹੈ ਉਹ ਉਹ ਸੰਗਤ ਦਾ ਪੈਸਾ ਹੈ ਔਰ ਸੰਗਤ ਦੇ ਵਾਸਤੇ ਹੀ ਹੈ। ਤੁਸੀਂ ਚਾਹੇ ਪੰਜ ਕਰੋੜ ਦਾ ਅਨਾਉਂਸ ਕਰੋ, ਦਸ ਦਾ ਕਰੋ, ਵੀਹ ਦਾ ਕਰੋ, ਪੰਜਾਹ ਕਰੋੜ ਦਾ ਕਰੋ, ਪਰ ਉਹ ਇੱਕ ਸਪੈਸੀਫਾਈ ਹੋਣਾ ਚਾਹੀਦਾ ਉਹ ਕਿ ਕਿੰਨੀ ਅਸੀਂ ਸਹਾਇਤਾ ਹੈ ਜਿਹੜੀ ਅਸੀਂ ਦੇ ਚੁੱਕੇ ਹਾਂ ਹੁਣ ਤੱਕ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿੰਨੇ ਕਰੋੜ ਦੀ ਸਹਾਇਤਾ ਦੇਣੀ ਹੈ ਅਤੇ ਕਿਸ ਰੂਪ ਦੇ ਵਿੱਚ ਸਹਾਇਤਾ ਦੇਣੀ ਹੈ। ਸੋ ਇਹ ਜਿਹੜਾ ਅੱਜ ਮਤਾ ਆਇਆ, ਇੱਕ ਅੱਖਾਂ ਪੂੰਝਣ ਵਾਲਾ ਮਤਾ ਹੈ। ਇਹਦਾ ਇੱਕ ਮੈਂਬਰ ਸਾਡੇ ਹੈਗੇ ਨੇ ਪੁੜੈਨ ਸਾਹਿਬ, ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਵੀ ਕਰਿਆ। ਵਿਰੋਧ ਇਸ ਗੱਲ ਦਾ ਕਰਿਆ ਕਿ ਦੋ ਜਿੰਨੇ ਮਰਜ਼ੀ ਤੁਸੀਂ ਉਹ ਦਿਓ, ਪਰ ਇੱਕ ਸਪੈਸੀਫਾਈ ਹੋਣਾ ਚਾਹੀਦਾ ਔਰ ਸਾਰਾ ਕੰਟਰੋਲ ਹੈ ਜਿਹੜਾ ਉਹ ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ ਦੇ ਔਰ ਐਸ ਜੀ ਪੀ ਸੀ ਦੇ ਮੈਂਬਰਾਂ ਦੇ ਜਾਂ ਐਸ ਜੀ ਪੀ ਸੀ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਹੱਥ 'ਚ ਹੋਣਾ ਚਾਹੀਦਾ, ਨਾ ਕਿ ਆਪਾਂ ਆਪਣੀ ਜਿਹੜੀ ਦਾੜ੍ਹੀ ਹੈ ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਦੇ ਆ ਉਹਦੇ ਲੀਡਰਾਂ ਦੇ ਹੱਥ 'ਚ ਫੜਾਈਏ। ਸੋ ਇਹ ਵੀ ਮਤਾ ਜਿਹੜਾ ਮੈਨੂੰ ਲੱਗਦਾ ਹੈ ਕਿ ਬਿਲਕੁਲ ਅੱਖਾਂ ਪੂੰਝਣ ਵਾਲੀ ਗੱਲ ਹੈ, ਇਹਦੇ 'ਚ ਕੋਈ ਵੀ ਚੀਜ਼ ਸਪਸ਼ਟ ਨਹੀਂ ਕੀਤੀ ਗਈ। ਅਤੇ ਇੱਕ ਚੀਜ਼ ਹੋਰ ਕਿ ਆਪਾਂ ਸਵਾਲ ਬਾਅਦ 'ਚ ਲੈ ਲੈਂਦੇ ਹਾਂ, ਇੱਕ ਮੁੱਦਾ ਹੋਰ ਹੈ, ਉਸ ਮੁੱਦੇ 'ਤੇ ਵੀ ਮੈਂ ਚਾਹਾਂਗੀ ਕਿ ਚੰਗਾਲ ਸਾਹਿਬ ਨੇ ਸਾਡੇ, ਉਹ ਸੀਮੈਂਟ ਦਾ ਇੱਕ ਮੁੱਦਾ ਚੱਲ ਰਿਹਾ, ਉਹ ਵੀ ਐਸ ਜੀ ਪੀ ਸੀ ਦੀਆਂ ਚੋਰ ਮੋਰੀਆਂ ਦੀ ਇੱਕ ਬਹੁਤ ਵੱਡੀ ਜਿਹੜੀ ਜਾਂ ਕਿਸ ਤਰੀਕੇ ਨਾਲ ਨਜਾਇਜ਼ ਫਾਇਦਾ ਜਿਹੜੇ ਲੀਡਰ ਉਠਾ ਰਹੇ ਨੇ, ਉਹਦੇ ਬਾਰੇ 'ਚ ਵੀ ਮੈਂ ਚਾਹਾਂਗੀ ਚੰਗਾਲ ਸਾਹਿਬ ਤੁਹਾਨੂੰ ਬਰੀਫ ਕਰ ਦੇਣ ਅਤੇ ਉਸ ਤੋਂ ਬਾਅਦ ਜਿਹੜੇ ਸਵਾਲ ਹੋਣਗੇ ਅਸੀਂ ਸਾਰੇ ਉਹਦਾ ਜਵਾਬ ਦੇਵਾਂਗੇ।
ਚੰਗਾਲ ਸਾਹਿਬ, ਪਹਿਲਾਂ ਵੀਡੀਓ ਦਿਖਾ ਦਿਓ, ਪਹਿਲਾਂ ਵੀਡੀਓ ਦਿਖਾ ਦਿਓ, ਪਹਿਲਾਂ ਵੀਡੀਓ ਚਲਾ ਦਿਓ। ਤੇ ਸੀਮੈਂਟ ਦੀ ਚੋਰੀ ਦੀ ਟਰਾਲੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਚਰਨ ਸਿੰਘ ਮੈਨੇਜਰ ਅਤੇ ਕੇਵਲ ਸਿੰਘ ਅਕਾਊਂਟੈਂਟ, ਇਹ ਦੋਨੇ ਮੁਲਾਜ਼ਮਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ ਅਤੇ ਕਾਰ ਸੇਵਾ ਵਾਲੇ ਬਾਬੇ ਜਿਨ੍ਹਾਂ ਦੀ ਰਸੀਦ ਦਿਖਾਈ ਜਾ ਰਹੀ ਸੀ ਕਿ ਅਸੀਂ ਪੈਸੇ ਦੇ ਕੇ।